ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਨਮ ਮਨੁੱਖਾ ਹੀਰਾ ਹੈ ਤੇ ਹੀਰਾ ਵੀ ਵਡਮੁੱਲਾ ਹੈ। ਇਹ ਸਮਾਂ ਕਿਸ ਤਰ੍ਹਾਂ ਮਿਲਿਆ ਹੈ, ਇਹ ਰੱਬ ਕਿਸ ਤਰ੍ਹਾਂ ਭੁੱਲਾ ਹੈ। ਕਿਉਂ ਕਦਰ ਨਹੀਂ ਤੂੰ ਬੇਕਦਰਾ, ਇਹਦੀ ਜਰਾ ਕਦਰ ਤਾਂ ਪਾਇਆ ਕਰ। ਗੁਰੂ ਨਾਨਕ ਦੇ ਚਰਨਾਂ ਉੱਤੇ ਹਰਦਮ ਸੀਸ ਨਿਵਾਇਆ ਕਰ। ਦਇਆ ਕਪਾਹ ਸੰਤੋਖ ਸੂਤ ਤੇ ਜਤ ਗੰਢੀ ਸਤ ਵਟ ਭਲਾ। ਇਹ ਜਿਨਿਓ ਜੀ ਦਾ ਏ ਤਾਂ ਫਿਰ ਭਾਂਦੇ ਘੱਟ ਭਲਾ। ਨਾ ਇਹ ਟੁੱਟੇ ਨਾ ਮਨ ਲੱਗੇ, ਇਹ ਜਿਹਾ ਤਗ ਪਾਇਆ ਕਰ। ਗੁਰੂ ਨਾਨਕ ਦੇ ਚਰਨਾਂ ਉੱਤੇ ਹਰਦਮ ਸੀਸ ਨਿਵਾਇਆ ਕਰ। ਗੁਰੂਆਂ ਦੇ ਦੱਸਿਆ ਰਾਹਾਂ ਤੋਂ ਜੋ ਲੋਕ ਪਰੇਦੇ ਚਲੇ ਗਏ, ਮੰਜ਼ਿਲ ਨਹੀਂ ਮਿਲੀ ਉਹਨਾਂ ਨੂੰ, ਬਸ ਖਾਂਦੇ ਠੇਡੇ ਚਲੇ ਗਏ। ਤੂੰ ਗਿਆਨ ਦਾ ਦੀਪਕ ਵੇ ਸਮਝਾ, ਹਿਰਦੇ ਵਿੱਚ ਜਗਾਇਆ ਕਰ। ਗੁਰੂ ਨਾਨਕ ਦੇ ਚਰਨਾਂ ਉੱਤੇ ਹਰਦਮ ਸੀਸ ਨਿਵਾਇਆ ਕਰ। ਸਿੱਖ ਨਾਨਕ ਦਾ ਦਰ ਛੱਡ ਕੇ ਤੇ ਨਹੀਂ ਹੋਰ ਕਿਤੇ ਵੀ ਡਰ ਜਾਂਦਾ, ਜਿਹਦਾ ਤੀਨ ਲੋਕ ਵਿੱਚ ਨਹੀਂ ਸਰਦਾ, ਇਸ ਸਰ ਵਿੱਚ ਨਹਾ ਕੇ ਸਰ ਜਾਂਦਾ। ਕਾਂਗਾਂ ਤੋਂ ਹੰਸ ਬਣਾਉਂਦਾ ਜੋ, ਉਸ ਸਰ ਵਿੱਚ ਟੁੱਬੀ ਲਾਇਆ ਕਰ। ਗੁਰੂ ਨਾਨਕ ਦੇ ਚਰਨਾਂ ਉੱਤੇ ਹਰਦਮ ਸੀਸ ਨਿਵਾਇਆ ਕਰ। ਗੁਰਬਾਣੀ ਵਿੱਚ ਕਿੰਨੀ ਸ਼ਕਤੀ ਹੈ। ਗੁਰੂ ਰਾਮਦਾਸ ਜੀ ਫਰਮਾਉਂਦੇ ਨੇ, ਜੋ ਅਮਰਦਾਸ ਜੀ ਨੂੰ ਜਪਦਾ ਹੈ ਉਹ ਜੀਵ ਅਮਰ ਹੋ ਜਾਂਦਾ ਹੈ। ਸਤਿਗੁਰ ਦਾ ਸਿਮਰਨ ਕਰਿਆ ਕਰ ਤੇ ਸਾਧ ਸੰਗਤ ਵਿੱਚ ਜਾਇਆ ਕਰ। ਗੁਰੂ ਨਾਨਕ ਦੇ ਚਰਨਾਂ ਉੱਤੇ ਹਰਦਮ ਸੀਸ ਨਿਵਾਇਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।